bikram majithia ਦੇ ਮਾਮਲੇ ਦੇ ਵਿੱਚ ਅੱਜ ਦੁਬਾਰਾ ਤੋਂ ਸੁਣਵਾਈ ਹੋਈ। ਜਿਹੜੀ ਇੱਕ ਸੁਣਵਾਈ ਬੈਰਕ ਜੇਲ੍ਹ ਦੇ ਵਿੱਚ ਬੈਰਕ ਬਦਲਣ ਨੂੰ ਲੈ ਕੇ ਸੀ, ਉਹ ਹੋਈ ਮੋਹਾਲੀ ਅਦਾਲਤ ਦੇ ਵਿੱਚ, ਤੇ ਦੂਸਰੀ ਜਿਹੜੀ ਬੇਲ ਐਪਲੀਕੇਸ਼ਨ ਦੇ ਉੱਤੇ ਸੁਣਵਾਈ ਹੋਈ, ਉਹ ਹੋਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਦੇ ਵਿੱਚ ਜੋ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ ਉਸ ਦੇ ਵਿੱਚ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ADGP ਜੇਲ੍ਹਾਂ ਨੂੰ ਰਿਪੋਰਟ ਸਬਮਿਟ ਕਰਾਉਣ ਦੇ ਲਈ ਅਦਾਲਤ ਨੇ 2 ਦਿਨ ਦਾ ਸਮਾਂ ਦਿੱਤਾ ਹੈ। ਤੇ ਉਧਰ ਹੀ ਹੁਣ 25 ਜੁਲਾਈ ਨੂੰ ਜਿਹੜੀ ਹੈ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ, ਯਾਨੀ ਕਿ 2 ਦਿਨ ਦੇ ਰਿਪੋਰਟ ਦੇ ਸਮੇਂ ਤੋਂ ਬਾਅਦ ਅੱਜ 22, 23, 24 2 ਦਿਨ ਦਾ ਸਮਾਂ ਤੇ 25 ਤਰੀਕ ਨੂੰ ਹੁਣ ਅਗਲੀ ਸੁਣਵਾਈ bikram majithia ਦੀ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਹੋਵੇਗੀ। ਤੇ ਉਧਰ ਹੀ ਜੋ ਅਦਾਲਤ ਦੇ ਵਿੱਚ ਹਾਈ ਕੋਰਟ ਦੇ ਵਿੱਚ ਚੱਲ ਰਹੀ ਸੀ ਬੇਲ ਐਪਲੀਕੇਸ਼ਨ ਦੀ ਤੇ ਅਰੈਸਟ ਨੂੰ ਲੈ ਕੇ, ਅਰੈਸਟ ਨੂੰ ਜਿਹੜਾ ਚੈਲੰਜ ਕੀਤਾ ਗਿਆ ਸੀਗਾ bikram majithia ਦੇ ਵਕੀਲਾਂ ਵੱਲੋਂ, ਉਸ ਦੇ ਵਿੱਚ ਸਰਕਾਰ ਨੂੰ ਅਦਾਲਤ ਨੇ ਨੋਟਿਸ ਕਰ ਦਿੱਤਾ ਹੈ। ਜੇ ਰਿਪੋਰਟਸ ਦੀ ਜੇ ਮੈਂ ਗੱਲ ਕਰਾਂ, ਉਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਬੇਲ ਜ਼ਮਾਨਤ ਦੀ ਜਿਹੜੀ ਅਪੀਲ ਹੈ ਉਹਦੇ 'ਚ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਦੇ ਖਿਲਾਫ ਪਾਈ ਗਈ ਸੀਗੀ ਪਟੀਸ਼ਨ, ਉਹਦੇ ਵਿੱਚ ਜੇਲ੍ਹ ਮੈਨੂਅਲ ਦੀ ਕਾਪੀ ਮੰਗੀ ਤੇ ਨਾਲ ਹੀ ਗਰਾਊਂਡ ਆਫ ਅਰੈਸਟ ਦੀ ਜਿਹੜੀ ਰਿਪੋਰਟ ਹੈ ਉਹ ਵੀ ਮੰਗੀ ਗਈ ਹੈ। ਤੇ ਇਸ ਦੇ ਨਾਲ ਹੀ ਜਿਹੜੀ ਬੈਰਕ ਬਦਲਣ ਦੇ ਵਿੱਚ ਗੱਲ ਦੱਸੀ ਜਾ ਰਹੀ ਹੈ ਕਿ 2 ਘੰਟੇ ਇਸ ਦੇ ਉੱਤੇ ਬਹਿਸ ਚੱਲੀ ਕਿ ਬੈਰਕ ਕਿਉਂ ਬਦਲੀ ਜਾਣੀ ਚਾਹੀਦੀ ਹੈ ਤੇ ਸਰਕਾਰ ਵੱਲੋਂ ਇਹ ਪੱਖ ਰੱਖਿਆ ਗਿਆ ਕਿਉਂ ਬਦਲੀਏ, ਯਾਨੀ ਕਿ ਜੋ bikram majithia ਦਾ ਪੱਖ ਕਹਿ ਰਿਹਾ ਕਿ ਕਿਉਂ ਨਾ ਬਦਲੀ ਜਾਵੇ ਤੇ ਸਰਕਾਰ ਕਹਿ ਰਹੀ ਹੈ ਅਸੀਂ ਕਿਉਂ ਬਦਲੀਏ ਬੈਰਕ। ਤੇ ਇਹਦੇ ਵਿੱਚ ਵੱਖ-ਵੱਖ ਜਿਹੜੇ ਤੱਥ ਨੇ ਜਾਂ ਦਲੀਲਾਂ ਨੇ ਉਹ ਦਿੱਤੀਆਂ ਗਈਆਂ, ਜਿਹਦੇ ਵਿੱਚ bikram majithia ਵੱਲੋਂ ਲਗਾਤਾਰ ਇਹ ਦਲੀਲ ਦਿੱਤੀ ਜਾ ਰਹੀ ਹੈ ਕਿ ਉਹਨਾਂ ਕੋਲ ਉਹ ਸਾਬਕਾ ਮੰਤਰੀ ਰਹੇ ਨੇ ਤੇ ਉਹਨਾਂ ਦੇ ਕੋਲ ਜੇਲ੍ਹ ਦੇ ਮੈਨੂਅਲ ਦੇ ਹਿਸਾਬ ਦੇ ਨਾਲ ਔਰੇਂਜ ਮੈਨੂਅਲ ਦੀ ਜਿਹੜੀ ਸੁਰੱਖਿਆ ਹੈ ਉਹ ਹੁੰਦੀ ਹੈ, ਇਸ ਕਰਕੇ ਉਹਨਾਂ ਦਾ ਬੈਰਕ ਹੈ ਉਹ ਜਿਹੜਾ ਬਦਲਿਆ ਜਾਵੇ। ਤੇ ਇਸ ਦੇ ਉੱਤੇ 2 ਘੰਟੇ ਬਹਿਸ ਹੋਈ ਤੇ ਹੁਣ 2 ਘੰਟੇ ਦੀ ਬਹਿਸ ਤੋਂ ਬਾਅਦ 2 ਦਿਨ ਦੇ ਸਮੇਂ ਦੇ ਗੈਪ ਦੇ ਬਾਅਦ ਹੁਣ 25 ਤਰੀਕ ਪੈ ਗਈ ਹੈ, ਜਿਸ ਦੇ ਵਿੱਚ ਅਦਾਲਤ ਵੱਲੋਂ ADGP ਜਿਹੜੇ ਜੇਲ੍ਹਾਂ ਨੇ ਉਹਨਾਂ ਦੇ ਕੋਲੋਂ ਰਿਪੋਰਟ ਮੰਗਵਾਈ ਹੈ। ਤੇ ਉਧਰ ਹੀ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਵਾਂ ਕਿ ਜਿਹੜੀ ਅਦਾਲਤ ਵੱਲੋਂ ਬੇਲ ਐਪਲੀਕੇਸ਼ਨ ਅਦਾਲਤ ਦੇ ਵਿੱਚ ਬੇਲ ਐਪਲੀਕੇਸ਼ਨ ਲਗਾਈ ਗਈ ਹੈ, ਉਸ ਦੇ ਉੱਤੇ ਇਹ ਫੈਸਲਾ ਆਇਆ ਕਿ ਸਰਕਾਰ ਨੂੰ ਨੋਟਿਸ ਕਰ ਦਿੱਤਾ ਗਿਆ ਹੈ। ਤੇ ਤੀਸਰੀ ਜਿਹੜੀ ਗੱਲ ਹੈ ਉਹ ਇਹ ਸੀਗੀ ਕਿ ਗਰਾਊਂਡ ਆਫ ਅਰੈਸਟ ਕੀ ਹੈ bikram majithia ਦੀ ਅਰੈਸਟ ਦੇ ਉੱਤੇ, ਉਹ ਵਾਲੀ ਰਿਪੋਰਟ ਮੰਗੀ ਗਈ ਹੈ। ਤੇ ਹੁਣ ਇਹਨਾਂ ਦੇ ਵਿੱਚ 25 ਤਰੀਕ ਦੀ ਜਿਹੜੀ ਕਹਿ ਲਓ 25 ਤਰੀਕ ਪੈ ਗਈ ਹੈ ਤੇ ਬਾਕੀਆਂ ਦੀ ਹਜੇ ਤੱਕ ਆਣੀ ਬਾਕੀ ਹੈ। ਤੇ ਹੁਣ 25 ਤਰੀਕ ਨੂੰ ਜਿਹੜਾ ਹੈ ਉਹ ਮਾਮਲਾ ਜਿਹੜਾ ਹੈ ਉਹ ਸੁਣਵਾਈ ਹੋਵੇਗੀ 25 ਤਰੀਕ ਨੂੰ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ bikram majithia ਦੇ ਪਤਨੀ ਗਨੀਵ ਕੌਰ ਮਜੀਠੀਆ ਲਗਾਤਾਰ ਸਰਕਾਰ ਨੂੰ ਘੇਰ ਰਹੇ ਨੇ ਤੇ ਨਾਲ ਦੇ ਨਾਲ ਹੀ ਵਿਜੀਲੈਂਸ ਦੇ ਜਿਹੜਾ ਅਫਸਰਾਂ ਨੇ ਉਹਨਾਂ ਦੇ ਘਰ ਛਾਪੇਮਾਰੀ ਕੀਤੀ ਸੀ, ਉਹਨਾਂ ਦੇ ਖਿਲਾਫ ਵੀ SSP ਨੂੰ ਚੰਡੀਗੜ੍ਹ ਦੇ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਤੇ ਨਾਲ ਸਪੀਕਰ ਨੂੰ ਵੀ ਸ਼ਿਕਾਇਤ ਭੇਜੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਤੇ 25 ਤਰੀਕ ਨੂੰ ਅਦਾਲਤ ਦੇ ਵਿੱਚ bikram majithia ਦੀ ਇਹਨਾਂ ਪਟੀਸ਼ਨਸ ਦੇ ਉੱਤੇ ਕੀ ਫੈਸਲਾ ਆਉਂਦਾ ਹੈ। ਖੈਰ, bikram majithia ਦੇ ਮਾਮਲੇ 'ਚ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।